ਅੱਜ ਅੰਮ੍ਰਿਤਸਰ ਵਿਧਾਤੀ ਪੁਲਿਸ ਨੂੰ ਜਿਹੜੀ ਹੈ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ ਜੀ ਜਿਹੜੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਤਿੰਦਰ ਸਿੰਘ ਜੀ ਆਈਪੀਐਸ ਜਿਨ੍ਹਾਂ ਦੀ ਰੈਨਵਾਈ ਹੇਟ ਜਿਹੜਾ ਸਾਡੇ ਡੀਐਸਪੀ ਰਾਜਕੁਮਾਰ ਜੀ ਡੀਐਸਪੀ ਅਜਨਾਲਾ ਤੇ ਐਸਐਚਓ ਅਜਨਾਲਾ ਤੇ ਉਹਨਾਂ ਦੇ ਜਿਹੜੀ ਸੀਆਈਏ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਐ ਲਾਈਆਂ ਦੀਆਂ ਸੀਗੀਆਂ ਜਿਹੜੀ 29 ਤਿੰਨ 2024 ਨੂੰ ਅਜਨਾਲੇ ਇੱਥੇ ਚੰਗਾਵਾ ਰੋਡ ਦੇ ਉੱਤੇ ਵਾਰਦਾਤ ਹੋਈ ਸੀਗੀ ਜਿੱਥੇ ਪੌਣੇ 5 ਵਜੇ ਸਵੇਰੇ ਇਹਨਾਂ ਦੇ ਸ੍ਰਿੰਦਰਪਾਲ ਦੇ ਘਰੇ ਪੌਣੇ 5 ਵਜੇ ਤਿੰਨ ਲੋਕਾਂ ਨੇ ਆ ਕੇ ਪਿਸਤਲ ਦੀ ਨੋਕ ਦੇ ਉੱਤੇ ਜਿਹੜਾ ਹੈਗਾ ਉਹ ਜਦੋਂ ਪੌਣੇ 5 ਆਪਣੀ ਦੁਕਾਨ ਤੇ ਚਲੇ ਸੀਗੇ ਤੇ ਉਹਨਾਂ ਨੂੰ ਪਿਸਤਲ ਦੀ ਨੋਕ ਤੇ ਅੰਦਰ ਲਿਆ ਕੇ ਤੇ ਉਹਨਾਂ ਘਰੋਂ ਗਹਿਣੇ ਸੋਨੇ ਦੇ ਤੇ ਪੈਸੇ ਇਹਦੀ ਲੁੱਟ ਹੋਈ ਸੀਗੀ ਜਿਹਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਤਰੇਸ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਸੀਗਾ ਜੀ ਜੀ ਤਾਂ ਸਾਨੂੰ ਅੱਜ ਇਹ ਬਹੁਤ ਵੱਡੀ ਸਫਲਤਾ ਮਿਲੀ ਆ ਜਿਸ ਅਸੀਂ ਚਾਰ ਜਿਹੜੇ ਦੋਸ਼ੀ ਹੈਗੇ ਆ ਉਹ ਅਸੀਂ ਗ੍ਰਫਤਾਰ ਕਰ ਲਏ ਆ ਔਰ ਉਹਨਾਂ ਕੋਲੋਂ ਜਿਹੜੇ ਪੈਸੇ ਹੈਗੇ ਆ ਉਹ ਅਸੀਂ ਬਰਾਮਦ ਕਰ ਲਏ ਆ 11 ਲੱਖ ਰੁਪਈਆ ਔਰ ਜਿਹੜਾ ਪਿਸਤਲ ਸੀਗਾ ਜੋ ਲੈ ਕੇ ਆਏ ਸੀ ਇਹ ਉਹ ਖਜਾਉਣਾ ਪਿਸਤੌਲ ਸੀਗਾ ਜਿਹੜਾ ਤੁਹਾਡੇ ਸਾਹਮਣੇ ਇੱਥੇ ਹੈਗਾ ਪਿਆ ਹੈਗਾ ਸਰ ਕਿਵੇਂ ਇਹਨਾਂ ਵਾਰਦਾਤ ਨੂੰ ਜਾਣਤਾ ਸਰ ਕਿਸ ਤਰ੍ਹਾਂ ਇਹ ਉਲੋਕ ਤੱਕ ਪਹੁੰਚ ਪਲਾਨ ਕਿਸ ਤਰ੍ਹਾਂ ਕੀਤਾ ਇਹ ਜਿਹੜਾ ਇਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈਗਾ ਜਿਹੜਾ ਮੈਂ ਤੁਹਾਨੂੰ ਅਜੇ ਨਹੀਂ ਦੱਸ ਸਕਦਾ ਉਹਦੇ ਜੇ ਹੈ ਵੀ ਇਹ ਇਥੋਂ ਰੈਕੀ ਪਹਿਲਾਂ ਕਰਦੇ ਸੀਗੇ ਔਰ ਕਿਸੇ ਕਿਸਮ ਦੀ ਇਹਨਾਂ ਨੂੰ ਜਿਹੜੀ ਦੱਸਿਆ ਗਿਆ ਵੀ ਇਸ ਬੰਦੇ ਕੋਲ ਪੈਸੇ ਹੈਗੇ ਆ ਉਹ ਜਿਹੜਾ ਹੈਗਾ ਉਹ ਜੇ ਪਾਰਟ ਆਫ ਅਨਵੈਸਟੀਗੇਸ਼ਨ ਹੈ ਉਹ ਤੁਹਾਨੂੰ ਗਾਂ ਜਦੋਂ ਅਸੀਂ ਇਨਵੈਸਟੀਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਜਾਂ ਫੜਾਂਗੇ ਉਹ ਵੀ ਤੁਹਾਨੂੰ ਸਾਂਝੀ ਕੀਤੀ ਜਾਊਗੀ ਇਹ ਬੰਦੇ ਕੋਲ ਕੋਈ ਸਮਝ ਨਹੀਂ ਆ ਰਹੀ ਨਹੀਂ ਇਹਨਾਂ ਨਾਲ ਹੋਰ ਵੀ ਹੈਗੇ ਆ ਚਾਰ ਬੰਦੇ ਵਾਰਦਾਤ ਨੂੰ ਇਜਾਮ ਦੇ ਨਾਲੇ ਇਹੀ ਆ ਪਰ ਇਹਨਾਂ ਨਾਲ ਜਿਹੜੇ ਪਿੱਛੇ ਕਾਂਸਪਰੇਸੀ ਵਾਲੀ ਗੱਲ ਹੈਗੀ ਆ ਜਾਂ ਜਿਸ ਬਾਰੇ ਦੱਸਿਆ ਗਿਆ ਹੈਗਾ ਉਹ ਹੋਰ ਹੈਗੇ ਆ ਜਿਨ੍ਹਾਂ ਨੂੰ ਅਸੀਂ ਫੜਨ ਤੋਂ ਬਾਅਦ ਤੁਹਾਨੂੰ ਇਹ ਸਾਂਝੀ ਕੀਤੀ ਜਾਊਗਾ ਸਰ ਮਹਿਲਾ ਦੀ ਨਮੋਲ ਹੈਗੀ ਇਸ ਮਾਮਲੇ ਵਿੱਚ ਉਹ ਤੁਹਾਨੂੰ ਦੱਸਿਆ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਸਰ ਪਤਾ ਲੱਗਾ ਕੋਈ ਲੜੀ ਕੋਈ ਲੇਡੀ ਵੀ ਇਸ ਚੱਕੇ ਮੈਂ ਦੱਸਿਆ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹ ਵੀ ਇਹਦੇ ਵਿੱਚ ਮਾਸਟਰਮਾਈਂਡ ਜਿਹੜਾ ਹੈਗਾ ਲੇਡੀ ਹੈ ਜਾਂ ਕੋਈ ਹੋਰ ਹੈਗਾ ਉਹ ਜਿਹੜਾ ਵੀ ਮਾਸਟਰਮਾਈਂਡ ਹੋਊਗਾ ਉਹ ਤੁਹਾਡੇ ਸਾਹਮਣੇ ਲਿਆ ਕੇ ਅਸੀਂ ਤੁਹਾਨੂੰ ਦੱਸਾਂਗੇ ਸਰ ਪੇਸ਼ ਕੀਤਾ ਗਿਆ ਕੋਰਟ 'ਚ ਇਹਨਾਂ ਨੂੰ ਪੇਸ਼ ਕੀਤਾ ਗਿਆ ਅੱਜ ਔਰ ਇਹਨਾਂ ਦਾ 5 ਦਿਨ ਦਾ ਰਿਮਾਨਡ ਹੈਗਾ ਸਾਨੂੰ ਹਾਸਲ ਹੋਇਆ ਅੱਜ ਇਹ ਜਿਹੜੇ ਮੇਨ ਦੋਸ਼ੀ ਹੈਗੇ ਇਹਨਾਂ ਚ ਪਹਿਲਾ ਹੈਗਾ ਅਸ਼ੋਕ ਕੁਮਾਰ ਪੁੱਤਰ ਪੂਰਨ ਚੰਦ ਵਾਸੀ ਨਿਊ ਜਵਾਰਨਗਰ ਪਟਾਲਾ ਰੋਡ ਅਮਰਸਰ ਦਾ ਦੂਜਾ ਹੈਗਾ ਪਵਨ ਸ਼ਰਮਾ ਉਰਪਮਾ ਪੁੱਤਰ ਰਮੇਸ਼ ਚੰਦ ਵਾਸੀ ਵਾਰ ਨੰਬਰ 3 ਅਜਨਾਲਾ ਇੱਕ ਤੀਜਾ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਰਵਿੰਦਰ ਸਿੰਘ ਵਾਸੀ ਵਾਰ ਨੰਬਰ 13 ਰਾਯਾ ਸੰਸੀ ਤੇ ਚੌਥਾ ਹੈਗਾ ਨਰੇਸ਼ ਕੁਮਾਰ ਪੁੱਤਰ ਦੇਸ਼ਰਾਜ ਵਾਸੀ ਮਕਾਨ ਨੰਬਰ 1 ਅਮਰ ਐਵੇਨਿਊ ਕੋਟ ਰੋਡ ਅਮਰਸਰ ਇਹਨਾਂ ਨੂੰ ਚੌਨ ਵੀ ਅਸੀਂ ਗ੍ਰਿਫਤਾਰ ਕਰਕੇ ਕੋਰਚ ਪੇਸ਼ ਕਰਕੇ 5 ਦਿਨ ਦਾ ਪੁਲਿਸ ਰਿਮਾਨਸ ਅਸੀਂ ਹਾਸਲ ਕਰ ਲਿਆ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਹੈ। 골ਡ ਵੀ ਸੀਗਾ ਕਾਫੀ ਕੋਸਟ ਦਾ ਹੈ। ਉਹੀ ਨਾ ਜਿਹੜਾ ਪੈਸੇ ਅਸੀਂ ਅਜੇ ਬਰਾਮਦ ਕੀਤੇ ਹੈਗੇ ਆ 골ਡ ਬਾਰੇ ਇਹਨਾਂ ਦਾ ਰਿਮਾਨਸ ਹਾਸਲ ਕੀਤਾ। ਜਦੋਂ ਜਦੋਂ ਪੁੱਛਗੇ ਤੇ ਸਾਹਮਣੇ ਆਊਗਾ ਤੁਹਾਨੂੰ ਸਭ ਸਾਂਝਾ ਕੀਤਾ ਜਾਵੇ। ਸਰ ਪਤਾ ਲੱਗਾ ਸੀ ਕਿ ਇਹ ਇਹਦੇ ਪੈਸੇ ਜਿਹੜੇ ਇਹਨੇ ਕਿੱਥੇ ਲੈ ਕੇ ਗਏ ਸੀ ਕਿ ਕੀ ਕਰਦੇ ਸੀ ਕਿੱਥੇ ਇਕੱਠੇ ਹੋਏ ਸੀ। ਕਿਤਾ ਅਸੀਂ ਇਨੀਸ਼ੀਅਲ ਸਟੇਜ ਦੇ ਉੱਤੇ ਅਸੀਂ ਇਹਨਾਂ ਨੂੰ ਫੜ ਕੇ ਬਰਾਮਦਗੀ ਕਰ ਕੀਤਾ ਜੀ। ਇਹਨਾਂ ਦੇ ਪੁਰਾਣਾ ਆਦਨਾ ਮਲਜਮ ਹੈਗੇ ਆ ਜਿਵੇਂ ਇਹਦੇ ਵਿੱਚ ਗੁਰਪ੍ਰੀਤ ਹੋਇਆ ਪਵਨ ਕੁਮਾਰ ਹੋਇਆ ਸ਼ੋਕਮਾਰ ਹੋਇਆ ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਪਰਮਾਨ ਇਸੇ ਕਰਕੇ ਹਸਲ ਕੀਤਾ ਗਿਆ ਵੀ ਇਹਨਾਂ ਨੂੰ ਥੋਰਲੀ ਪੁੱਛਗਛ ਕੀਤੀ ਜਾਊਗੀ ਔਰ ਪੈਸੇ ਤਰ੍ਹਾਂ ਸੋਨਾ ਹੈਗਾ ਉਹਦੇ ਬਾਰੇ ਜਿਹੜਾ ਹੈਗਾ ਸਾਰੀ ਗੱਲ ਤਫਤੀਸ਼ ਦੇ ਵਿੱਚ ਲਿਆਂਦੀ ਜਾਊਗੀ ਪਤਾ ਲੱਗਾ ਪਵਨ ਕੁਮਾਰ ਤੇ ਮਟਰ ਦਾ ਕੇਸ ਹੈ ਉਹ ਕਿਹੜੇ ਸਟੇਜ 'ਤੇ ਆਇਆ ਜਿਹੜਾ ਮਟਰ ਦਾ ਮਤਲਬ ਆਇਆ ਨੇ ਇਹ ਤੇ 302 ਦਾ ਮੁਕੱਦਮਾ ਦਰਜ ਸੀ 2004 ਦੇ ਵਿੱਚ ਉਹਦੇ ਚੋ ਇਹ ਬਰੀ ਹੋ ਚੁੱਕਾ ਜੀ ਇਹ ਜਿਹੜੇ ਇਹ ਪੇਸ਼ੇਰ ਆ ਜਿਹੜੇ ਪੇਸ਼ੇਵਰ ਮੁਲਜ਼ਮ ਹੈਗੇ ਆ ਸਾਰੇ ਜੀ ਇਹਨਾਂ ਦੇ ਤਿੰਨਾਂ ਦੇ ਖਿਲਾਫ ਜਿਹੜੇ ਪਹਿਲਾ ਮੁਕਦਮੇ ਦਰਜ ਹੈਗੇ ਆ ਖੁੱਲੋ ਤੋਂ ਖੁੱਲੋ ਪਹਿਲਾਂ ਵੀ ਹੈਗੇ ਕਿ ਜਾਂ ਹੋਰ ਕੋਈ ਮੁਕਦਮਾ ਨਹੀਂ ਇਹਦੇ ਵਿੱਚ ਜਿਵੇਂ ਗੁਰਪ੍ਰੀਤ ਗੋਪੀ ਹੈ ਇਹਦੇ ਤੇ 379 ਬੀ ਦਾ ਲੁੱਟ ਖੋਦਾ ਮੁਕਦਮਾ ਹੈ ਠੀਕ ਹੈ ਪਵਨ ਕੁਮਾਰ ਤੇ 302 ਦਾ ਮੁਕਦਮਾ ਹੈ ਜੀ ਸ਼ੋਕਮਾਰ ਤੇ ਜਿਹੜਾ 420 ਦਾ ਮੁਕਦਮਾ ਹੈ 2 420 ਦੇ ਮੁਕਦਮੇ ਆ ਇਹ ਆਲਤਨ ਜਿਹੜੇ ਇਹ ਜ਼ੁਲਮ ਕਰਨ ਵਾਲੇ ਬੰਦੇ ਹੈਗੇ ਆ ਔਰ ਇਹਨਾਂ ਨੂੰ ਜਿਹੜਾ ਪੁੱਛਗਿੱਛ ਕਰਕੇ ਜੋੜੀ ਹੋਈ ਚੀਜ਼ ਸਾਹਮਣੇ ਆਊਗੀ ਉਹ ਤੁਹਾਡੇ ਤੁਹਾਡੇ ਸਾਹਮ